ਅਕਸਾਈਡ ਦੀ ਪਾਲਿਸੀ ਆਉਂਦੀ ਆ ਪੰਜਾਬ ਦੇ ਅੰਦਰ ਕਿਉਂਕਿ ਹਰੇਕ ਪਾਲਿਸੀ ਜਿਹੜੀ ਆ ਪੰਜਾਬ ਅਕਸਾਈਡ ਦੀ ਉਹ ਸਾਲਦਰ ਸਾਲ ਬਣਦੀ ਆ ਇੱਕ ਸਾਲ ਬਣਦੀ ਆ ਜਦੋਂ ਮੈਂ 2022 ਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਪੰਜਾਬ ਚ ਤਾਂ ਡਿਪਾਰਟਮੈਂਟ ਜਿਹੜਾ ਉਹ ਮੈਨੂੰ ਸੌਂਪਿਆ ਗਿਆ ਪਰ 2022 ਦੇ ਵਿੱਚ ਜਦੋਂ ਪੰਜਾਬ ਚ ਉਸ ਸਮੇਂ ਕਾਂਗਰਸ ਪਾਰਟੀ ਨੇ ਆਪਣਾ ਰਾਹ ਛੱਡਿਆ ਜਾਂ ਉਸ ਤੋਂ ਪਹਿਲਾਂ ਮੈਂ ਗੱਲ ਕਰਾਂ ਅਕਾਲੀਦਰ ਭਾਜਪਾ ਦੀ ਤਾਂ ਉਹਨਾਂ ਸਮੇਂ ਦੇ ਦੌਰਾਨ ਸਾਰਾ ਰੈਵਨਿਊ ਜਿਹੜਾ ਪੰਜਾਬ ਦਾ ਸੀਗਾ ਉਹ ਸਿਰਫ ਔਰ ਸਿਰਫ 600 ਕਰੋੜ ਰੁਪਏ ਤੱਕ ਸੀਮਤ ਸੀ। ਸਿਰਫ ਐਕਸਾਈਜ਼ ਪਾਲਿਸੀ ਤੋਂ 600 ਕਰੋੜ ਰੁਪਏ 6100 ਕਰੋੜ ਰੁਪਏ ਜਿਹੜੇ ਸੀ ਉਹ ਡਿਪਾਰਟਮੈਂਟ ਨੂੰ ਆਉਂਦੇ ਸੀ ਸਰਕਾਰ ਨੂੰ ਆਉਂਦੇ ਸੀ। ਉਹਦੇ ਵਿੱਚ ਨਵੀਂ ਐਕਸਾਈਜ਼ ਪਾਲਿਸੀ ਜਿਹੜੀ ਲਿਆਦੀ ਗਈ ਨਵੀਂ ਐਕਸਾਈਜ਼ ਪਾਲਿਸੀ ਆਉਣ ਦੇ ਬਾਅਦ ਜੇ ਮੈਂ ਲਾਸਟ ইয়ার ਦੀ ਗੱਲ ਕਰਾਂ 24 25 ਦੀ ਗੱਲ ਕਰਾਂ ਕਿ 2024 25 ਕਿੰਨਾ ਰੈਵਨਿਊ ਆਇਆ ਤਾਂ ਉਹਦੇ ਵਿੱਚ 80 10145 ਕਰੋੜ ਰੁਪਏ ਦੇ ਟਾਰਗੇਟ ਨਿਸ਼ਚਿਤ ਕੀਤੇ ਸੀ। 2024-25 10145 ਕਰੋੜ ਰੁਪਏ ਦੇ ਟਾਰਗੇਟ ਜਿਹੜੇ ਅਸੀਂ ਫਿੱਟ ਕੀਤੇ ਸੀਗੇ ਟਾਰਗੇਟ ਫਿਕਸ ਕੀਤੇ ਸੀਗੇ ਔਰ ਮੈਨੂੰ ਬੜੇ ਮਾਣ ਨਾਲ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਉਹਦੇ ਵਿੱਚ ਅਸੀਂ 10200 ਕਰੋੜ ਰੁਪਇਆ ਜਿਹੜਾ ਰੈਵਨਿਊ ਅਚੀਵ ਕਰਨ ਜਾ ਰਹੇ ਹਾਂ ਕਿਉਂਕਿ ਲਾਸਟ ਮੰਥ ਦਾ ਰੈਵਨਿਊ ਹਜੇ ਆਉਣਾ ਬਾਕੀ ਆ ਮਾਰਚ ਦਾ ਤੋਂ ਇਸ ਗੱਲ ਕਰਕੇ ਪਰ ਲੇਕਿਨ ਜੋ ਪਿਛਲਾ ਟ੍ਰੈਂਡ ਚੱਲਿਆ ਆਉਂਦਾਗਾ ਜੋ ਪਿਛਲੇ 11 ਮਹੀਨਿਆਂ ਦਾ ਟ੍ਰੈਂਡ ਚੱਲਿਆ ਆ ਰਿਹਾ ਉਹ ਇਹ ਸ਼ੋਅ ਕਰਦਾ ਕਿ ਬਿਲਕੁਲ ਅਸੀਂ 10200 ਕਰੋੜ ਰੁਪਇਆ ਪੰਜਾਬ ਦੇ ਖਜ਼ਾਨੇ ਦੇ ਅੰਦਰ ਐਕਸਾਈਟ ਪਾਲਿਸੀ ਤੋਂ ਕਮਾ ਕੇ ਦੇਵਾਂਗੇ ਜਿਹੜਾ ਕਿ ਪੰਜਾਬ ਦੇ ਲੋਕਾਂ ਦੀ ਜਿਹੜੀ ਆ ਵੈਲਫੇਅਰ ਤੇ ਲੱਗੂਗਾ ਭਲਾਈ ਤੇ ਲੱਗੂਗਾ ਇਸ ਦੇ ਵਿੱਚ ਪਹਿਲਾਂ ਜਦੋਂ 2022 ਦੀ ਮੈਂ ਗੱਲ ਕਰਾਂ ਤਾਂ ਉਹ ਅਸੀਂ ਫਸਟ ਟਾਈਮ ਟੈਂਡਰਿੰਗ ਕੀਤਾ ਸੀ ਫਸਟ ਟਾਈਮ ਟੈਂਡਰਿੰਗ ਦੀ ਪ੍ਰਕਿਰਿਆ ਹੋਈ ਸੀ ਇਹ ਟੈਂਡਰ ਹੋਇਆ ਸੀ ਔਰ ਸੈਕੰਡ ਟਾਈਮ ਰੀਨਿਊਅਲ ਹੋਈ ਸੀ ਰਿਨਿਊ ਕੀਤਾ ਗਿਆ ਸੀ ਔਰ 3rd ਟਾਈਮ ਡਰਾਫ ਲੋਟ ਹੋਇਆ ਸੀ ਤੁਹਾਨੂੰ ਪਤਾ ਹੈ ਡਰਾਫ ਲਾਟਰੀ ਜੜੀ ਕੇ ਲਾਟਰੀ ਕੱਢੀ ਗਈ ਸੀ ਇਸ ਵਾਰ ਫੇਰ ਦੁਬਾਰਾ ਤੋਂ ਪ੍ਰਾਈਸ ਡਿਸਕਵਰ ਕਰਨ ਦੇ ਲਈ ਕਿ ਪ੍ਰਾਈਸ ਜਿਹੜੀ ਆ ਕਿੰਨੀ ਡਿਸਕਵਰ ਕਰਨੀ ਆ ਅਸੀਂ ਦੁਬਾਰਾ ਤੋਂ ਈ ਟੈਂਡਰਿੰਗ ਕਰ ਰਹੇ ਹਾਂਗੇ ਦੁਬਾਰਾ ਤੋਂ ਈ ਟੈਂਡਰਿੰਗ ਦਾ ਪ੍ਰੋਸੈਸ ਜਿਹੜਾ ਉਹ ਅਸੀਂ ਕਰਾਂਗੇ ਔਰ ਇਸ ਵਾਰ ਅਸੀਂ ਜਿਹੜਾ ਰੈਵਨਿਊ ਫਿਕਸ ਕੀਤਾਗਾ ਜਿਹੜਾ ਟਾਰਗੇਟ ਫਿਕਸ ਕੀਤਾਗਾ ਜੋ ਅਸੀਂ ਅਚੀਵ ਕਰਨਾ ਹੈ ਜਿਵੇਂ ਅਸੀਂ ਪਹਿਲਾਂ ਲਗਾਤਾਰ ਸਾਡੇ ਡਿਪਾਰਟਮੈਂਟ ਦੇ ਸਾਰੇ ਅਫੀਸਰ ਸਹਿਬਾਨ ਦੇ ਸਹਿਯੋਗ ਦੇ ਨਾਲ ਅਸੀਂ ਕੰਮ ਕਰ ਰਹੇ ਹਾਂ ਇਸ ਵਾਰ ਅਸੀਂ 11000 ਬੀ 11000 ਬੀ ਕਰੋੜ ਰੁਪਏ ਦਾ ਟਾਰਗੇਟ ਫੈਕਸ ਕੀਤਾ ਹੈਗਾ ਔਰ ਮੈਨੂੰ ਪੂਰਨ ਉਮੀਦ ਆ ਕੇਸ ਤੋਂ ਅਸੀਂ 11000 ਬੀ ਕਰੋੜ ਰੁਪਏ ਕੁਮਾਏ ਕਿਉਂਕਿ ਜਿੰਨੇ ਅਸੀਂ ਲਾਸਟ ਈਅਰ ਦੇ ਵਿੱਚ ਜਿੰਨੇ ਵੀ ਅਸੀਂ ਟਾਰਗੇਟ ਕੀਤੇ ਉਹ 100% ਅਚੀਵ ਕੀਤੇ ਕਦੇ ਵੀ ਕਿਤੇ ਵੀ ਕਿਸੇ ਕਿਸਮ ਦਾ ਕੋਈ ਵੀ ਘਾਟਾ ਜਿਹੜਾ ਨਹੀਂ ਪਿਆ ਬਲਕਿ ਜਦੋਂ ਜਿਵੇਂ ਮੈਂ ਗੱਲ ਕਰਾਂ ਅਕਾਲੀ ਦਲ ਬੀਜੇਪੀ ਦੀ ਗਵਰਨਮੈਂਟ ਹੁੰਦੀ ਸੀਗੀ ਜੋ 2016 ਚ ਲਾਸ ਇਅਰ ਤਾਂ ਉਹਨਾਂ ਦੀ ਪਾਲਿਸੀ ਲਗਭਗ ਫੇਲ ਹੋ ਗਈ ਸੀ ਔਰ ਪੰਜਾਬ ਨੂੰ ਉਸ ਸਮੇਂ ਵੱਡਾ ਘਾਟਾ ਪਿਆ ਸੀਗਾ ਔਰ ਉਸ ਤੋਂ ਬਾਅਦ ਦੁਬਾਰੇ ਕਾਂਗਰਸ ਪਾਰਟੀ ਦੀ ਸਰਕਾਰ ਆਈ ਉਹਨਾਂ ਤੇ ਹੱਥ ਹੱਤ ਰੱਖ ਕੇ ਬੈਠ ਗਏ ਉਹਨਾਂ ਨੇ ਤਾਂ ਕਦੇ ਕੰਮ ਹੀ ਨਹੀਂ ਕੀਤਾ 5 ਸਾਲ 10 ਸਾਲ ਕੋਵਿਡ ਦਾ ਬਹਾਨਾ ਲਾਇਆ 2 ਸਾਲ ਅਫ ਦੀ ਲੜਾਈ ਦਾ ਬਹਾਨਾ ਲਾਇਆ ਤੇ ਕੰਮ ਕਰਕੇ ਤੁਰਦੇ ਬਣੇ ਤੇ ਇੱਕ ਵੀ ਰੈਵਨਿਊ ਜਿਹੜਾ ਨਹੀਂ ਵਧਿਆ ਇਸ ਵਾਰ ਜਿਹੜਾ ਗਰੁੱਪ ਸਾਈਜ਼ ਆ ਜੇ ਮੈਂ ਗਰੁੱਪ ਦੀ ਗੱਲ ਕਰਾਂ ਗਰੁੱਪ ਅਸੀਂ 207 ਬਣਾਏ ਨੇ 207 ਇਸ ਪਾਲਿਸੀ ਦੇ ਗਰੁੱਪ ਹੋਣਗੇ ਔਰ ਗਰੁੱਪ ਦਾ ਸਾਈਜ਼ ਜਿਹੜਾ ਰੈਵਨਿਊ ਸ਼ੇਪ ਦੀ ਮੈਂ ਗੱਲ ਕਰਾਂ ਤਾਂ 40 ਕਰੋੜ ਰੁਪਇਆ ਪਲੱਸ ਮਾਈਨਸ 25% ਵੇਰੀਏਸ਼ਨ ਤੇ ਰੱਖਿਆ ਗਿਆ ਯਾਨੀ ਕਿ 40 ਕਰੋੜ ਰੱਖਿਆ 25% ਵੇਰੀਏਸ਼ਨ ਰੱਖਿਆ ਪਲੱਸ ਔਰ ਮਾਈਨਸ ਵਧ ਵੀ ਸਕਦਾ ਘਟ ਵੀ ਸਕਦਾ ਕਿਉਂਕਿ ਕੁਝ ਸ਼ਹਿਰੀ ਗਰੁੱਪ ਨੇ ਕੁਝ ਪਿੰਡੂ ਗਰੁੱਪ ਨੇ ਉਸ ਹਿਸਾਬ ਦੇ ਨਾਲ ਅਸੀਂ ਜਿਹੜਾ ਉਹ ਰੈਵਨਿਊ ਫਿੱਟ ਕੀਤਾ ਇਸ ਤੋਂ ਬੇਨਾ ਮੇਜਰ ਜਿਹੜਾ ਆਇਆ ਕਿ ਦੇਸੀ ਸ਼ਰਾਬ ਦੇ ਅੰਦਰ ਦੇਸੀ ਸ਼ਰਾਬ ਦਾ ਕੋਟਾ ਜਿਹੜਾ ਪੂ 3% ਵਧਾਇਆ ਗਿਆ ਤੇ ਜਿਹੜਾ ਪੰਜਾਬ ਦੇ ਜਿਹੜੇ ਸਾਬਕਾ ਸੈਨਿਕ ਨੇਗੇ ਪੰਜਾਬ ਦੇ ਜਿਹੜੇ ਸਾਬਕਾ ਸੈਨਿਕ ਨੇਗੇ ਉਹਨਾਂ ਦਾ ਕਿ ਥੋਕ ਲਾਇਸੈਂਸ ਦਾ ਸੀ ਜਿਹੜਾ ਥੋਕ ਲਾਇਸੈਂਸ ਦੀ ਜਿਹੜੀ ਫੀਸ ਸੀਗੀ ਉਹ ਪਹਿਲਾਂ 5 ਲੱਖ ਰੁਪਏ ਸੀਗੀ ਸੋ ਅੱਜ ਮੈਂ ਸਮਝਦਾ ਪੰਜਾਬ ਦੇ ਸਾਬਕਾ ਫੈਜੀ ਉਹਨੂੰ ਕਾਫੀ ਰਾਹਤ ਆ ਕਿ ਉਹਨਾਂ ਦੀ ਫੀਸ ਜਿਹੜੀ ਆ ਉਹ ਅਸੀਂ ਲਾਇਸੈਂਸ ਫੀਸ ਜਿਹੜੀ ਆ ਉਹ 5 ਲੱਖ ਤੋਂ ਘਟਾ ਕੇ 2.5 ਲੱਖ ਕੀਤੀ ਆ ਸੋ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਜਿਹੜੇ ਫਾਰਮ ਸਟੇਟ ਦੇ ਟੈਸਲਸ ਸੀਗੇ ਅੱਜਕੱਲ ਲਮਾ ਟ੍ਰੈਂਡ ਆ ਫਾਰਮਾਂ ਚ ਜਾ ਕੇ ਲੋਕ ਰਹਿੰਦੇ ਨੇ ਕਿ ਫਾਰਮਾਂ ਦੇ ਅੰਦਰ ਲਾਇਸੈਂਸ ਜਿਹੜਾ ਮਿਲਦਾ ਸੀ ਲਿਖਕ ਦਾ ਲਾਇਸੈਂਸ ਮਿਲਦਾ ਸੀਗਾ ਉਹਦੇ ਚ ਅੱਗੇ ਉਹ 12 ਜਿਹੜੀ ਬੋਟਲਸ ਸੀ ਕੁਆਟਰ ਸੀ ਉਹ ਰੱਖ ਸਕਦਾ ਸੀਗਾ ਪਰ ਅਸੀਂ ਉਹਦੀ ਗਿਣਤੀ ਵਧਾ ਕੇ 36 ਕੀਤੀ ਆ ਜਿਹਦੇ ਵਿੱਚ ਬੀਅਰ ਵਾਇਨ ਜਿੰਦ ਬੋਦਕਾ ਇਸ ਤਰ੍ਹਾਂ ਦੇ ਬ੍ਰਾਂਡ ਜਿਹੜੇ ਉਹ ਆਉਣਗੇ ਇਸ ਤੋਂ ਬਿਨਾ ਬੀਅਰ ਦੀ ਸ਼ਾਪ ਐਕਸਕਲੂਸਿਵ ਜਿਹੜੀ ਬੀਅਰ ਦੀ ਸ਼ਾਪ ਸੀ ਉਹਦੀ ਵੀ ਪਹਿਲਾਂ ਪ੍ਰਤੀ ਦੁਕਾਨ 2 ਲੱਖ ਰੁਪਏ ਸੀਗੀ ਸੋ ਉਹ ਵੀ ਅਸੀਂ ਘਟਾ ਕੇ 25 ਹਜ਼ਾਰ ਰੁਪਏ ਦੁਕਾਨ ਕੀਤੀ ਹੈਗੀ ਸੋ ਇਸ ਤੋਂ ਬਿਨਾ ਬਹੁਤ ਲੰਬੇ ਅਰਸ਼ੇ ਤੋਂ ਪੰਜਾਬ ਦੇ ਅੰਦਰ ਜੇ ਮੈਂ ਗੱਲ ਕਰਾਂ 2017 ਤੋਂ ਪਹਿਲਾਂ ਦੀ ਪੰਜਾਬ ਦੇ ਅੰਦਰ ਕੋਈ ਵੀ ਨਵੀਂ ਨਮਾ ਬੋਟਲਿੰਗ ਪਲੈਂਟ ਜਿਹੜਾ ਪੰਜਾਬ ਤੱਕ ਆਇਆ ਸੀ ਇਨਵੈਸਟਮੈਂਟ ਨੂੰ ਬਧਾਉਣ ਦੇ ਲਈ ਇਨਵੈਸਟਮੈਂਟ ਨੂੰ ਬਧਾਉਣ ਦੇ ਲਈ ਅਸੀਂ ਫੈਸਲਾ ਕੀਤਾ ਕਿ ਇਸ ਪਾਲਿਸੀ ਚ ਅਸੀਂ ਨਵੇਂ ਬੋਟਲਿੰਗ ਪਲਾਂਟ ਲਾਉਣ ਦੀ ਮਨਜ਼ੂਰੀ ਦਿੱਤੀ ਆ ਤਾਂ ਕਿ ਕੋਈ ਵੀ ਵਿਅਕਤੀ ਆ ਕੇ ਨਮਾ ਬੋਟਲਿੰਗ ਪਲਾਂਟ ਲਾ ਕੇ ਆਪਣਾ ਕੰਮ ਕਾਰਜ ਕਰ ਸਕੇ ਔਰ ਇੰਡਸਟਰੀ ਨੂੰ ਮੈਂ ਸਮਝਦਾ ਹਲਾਰਾ ਮਿਲੇਗਾ ਔਰ ਇਸ ਤੋਂ ਬਿਨਾ ਜਿਹੜਾ ਕਾਉ ਵੈਲਫੇਅਰ ਸੈਸ ਸੀਗਾ ਕਾਉ ਵੈਲਫੇਅਰ ਸੈਸ ਪਹਿਲਾਂ 1 ਰੁਪਇਆ ਪ੍ਰਤੀ ਪ੍ਰੋਫਲੀਟਰ ਹੁੰਦਾ ਸੀਗਾ ਉਹ ਹੁਣ ਅਸੀਂ ਵਧਾ ਕੇ 8 ਰੁਪਏ ਪ੍ਰਤੀ ਪ੍ਰੋਫਲੀਟਰ ਕੀਤਾ ਹੈਗਾ ਇਹਦੇ ਨਾਲ ਕਾਉ ਵੈਲਫੇਅਰ ਫੀਸ ਜਿਹੜੀ ਆ ਪਹਿਲਾਂ 16 ਕਰੋੜ ਰੁਪਏ ਅਗਰਾਈ ਹੋਂਦੀ ਸੀ ਸਰਾਨਾ ਹੁਣ ਉਹ 24 ਕਰੋੜ ਰੁਪਏ ਦੀ ਜਿਹੜੀ ਆ ਉਗਰਾਹੀ ਹੋਊਗੀ ਇਸ ਤੋਂ ਮੇਰੇ ਇੱਕ ਬਹੁਤ ਵੱਡਾ ਫੈਸਲਾ ਕਰਦੇ ਆ ਸਦਾ ਭਗਵਾਨ ਸ੍ਰੀ ਮਾਤਾ ਜੀ ਨੇ ਅਰ ਫੈਸਲਾ ਕੀਤਾ ਕਿ ਇਨਫੋਰਸਮੈਂਟ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਇਨਫੋਰਸਮੈਂਟ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਨਵੇਂ ਜਿਹੜੇ ਆਪਕਾਰੀ ਪੁਲਿਸ ਸਟੇਸ਼ਨ ਸਥਾਪਿਤ ਕੀਤੇ ਜਾਣ। ਨਵੇਂ ਆਪਕਾਰੀ ਪੁਲਿਸ ਸਟੇਸ਼ਨ ਸਥਾਪਿਤ ਕੀਤੇ ਜਾਣ ਉਹਦੇ ਲਈ ਮੈਂ ਡਿਪਾਰਟਮੈਂਟ ਦੀ ਕਮੇਟੀ ਬਣਾਈ ਆ ਸਾਡੇ ਅਫਸਰ ਸਾਹਿਬਾਨ ਪੰਜਾਬ ਪੁਲਿਸ ਦੇ ਅਫਸਰ ਸਾਹਿਬਾਨ ਔਰ ਦੂਸਰੇ ਜਿਹੜੇ ਕਨਸਰਨਡ ਡਿਪਾਰਟਮੈਂਟ ਨੇ ਉਹਨਾਂ ਦੀ ਕਮੇਟੀ ਬਣਾ ਕੇ ਇਹਦੇ ਤਜ਼ਵੀਰ ਜਲਦੀ ਪੇਸ਼ ਕਰੂਗੀ। ਤਾਂ ਕਿ ਅਸੀਂ ਉਹ ਨਵੇਂ ਪੁਲਿਸ ਸਟੇਸ਼ਨ ਬਣਾ ਸਕੀਏ ਤਾਂ ਕਿ ਇਨਫੋਰਸਮੈਂਟ ਜਿਹੜੀ ਆ ਹੋਰ ਵਧ ਸਕੇ ਇਹ ਜਿਹੜੇ ਮੋٹے ਮੋٹے ਅੱਜ ਦੇ ਕਨਸਰਨ ਸੀਗੇ ਸੋ ਹਾਂਜੀ ਇੱਕ ਮਿੰਟ ਇੱਕ ਮਿੰਟ ਸੋ ਬਿਲਕੁਲ ਇਸ ਐਕਸਾਈਜ਼ ਪਾਲਿਸੀ ਦੇ ਨਾਲ 11000 20 ਕਰੋੜ ਰੁਪਏ ਦਾ ਰੈਵਨਿਊ ਪੈਕ ਕੀਤਾਗਾ ਸੋ ਮੈਨੂੰ ਜਿਸ ਤਰ੍ਹਾਂ ਮੇਰਾ ਪੁਰਾਣਾ 3 ਸਾਲ ਦਾ ਐਕਸਪੀਰੀਅੰਸ ਆ ਕਿ ਇਹ ਟਾਰਗੇਟਿੰਗ ਅਸੀਂ ਟਾਰਗੇਟ ਵੀ ਜਿਹੜਾ ਅਸੀਂ ਅਚੀਵ ਕਰਾਂਗੇ ਸੋ ਥੈਂਕ ਯੂ ਕੋਈ ਨਹੀਂ ਕੁਝ ਨਹੀਂ ਕੋਈ ਸਰ ਕਿਤੇ ਕਿੰਨੇ ਬਣਾਏ ਪੁਲਿਸ ਥਾਣੇ ਕਿੰਨੇ ਬਣਾਏਗੇ ਸਰ ਓਪਨ ਤਾਂ ਆਲਰੇਡੀ ਹੈ ਆਲਰੇਡੀ ਓਪਨ ਕੋਟਰ ਹੈ ਸਰ ਕੀ ਦਿਖੋਗੇ ਨਹੀਂ ਸਰ ਹੈ ਤਾਂ ਮੋਟਾ ਤੁਸੀਂ ਬਣਾਇਆ ਹਾਂ ਹਾਂ ਬਾਕੀ ਦੇਸੀ ਮੈਂ 3% ਦਾ ਹੈ ਸਰ नहीं नहीं वो वही ही मैं बोल रहा हूँ कि मैंने एक कमेटी की तस्वीर बनाई है कि कहां कहा, कहा, इन्फोर्समेंट की ज्यादा जरूरत है किन डिस्ट्रिक्टों में जरूरत है वो अभी वो स्थान को आइडेंटिफाई करेगी आफ्टर दैट हम उसकी स्थापना करेंगे मतलब हमने अब सिद्धांतक तौर पर आज इसकी रचना करने की अनुमति दे दी दी है कि इस इन्फोर्समेंट एक्सक्लूसिव फॉर

ਕੀ ਸਖਤੀ ਕਰਨ ਜਾਣੇ ਕਿਉਂਕਿ ਦੇਖੋ ਜਦੋਂ ਜਦੋਂ ਬਾਜਬਾਦ ਸਾਹਿਬ ਜਦੋਂ ਐਕਸਕਲੂਸਿਵ ਪੁਲਿਸ ਸਟੇਸ਼ਨ ਹੋਂਦ ਵਿੱਚ ਆ ਗਏ ਤਾਂ ਮੈਨੂੰ ਲੱਗਦਾ ਉਹ ਬਿਲਕੁਲ ਖਤਮ ਹੋ ਚੁੱਕੇ ਹੁਣ ਵੀ ਅਸੀਂ ਜਿਹੜੀ ਪ੍ਰੈਜ਼ੈਂਟ ਪਾਲਿਸੀ ਦੇ ਨਾਲ ਬਹੁਤ ਸਾਰਾ ਜਿਹੜਾ ਸਮਗਲਿੰਗ ਸੀ ਹੁੰਦੀ ਸੀ ਅਦਰ ਸਟੇਟਸ ਤੋਂ ਪੰਜਾਬ ਚ ਆਉਦੀ ਸੀ ਉਹ ਅੱਜਕੱਲ ਲਗਭਗ ਖਤਮ ਹੋ ਚੁੱਕੀ ਜਿੱਥੇ ਕਿਤੇ ਉੱਕਾ ਦੁੱਕਾ ਦੇ ਕੜਨਾਮਾ ਆਉਂਦੀਆਂ ਨੇ ਤਾਂ ਅਸੀਂ ਉਹਦੇ ਖਿਲਾਫ ਤੁਰੰਤ ਕਸ਼ ਰੰਦੇ ਹਾਂ ਜੀ ਰਮਨ ਜੀ ਸਾਹਿਬ ਤੁਸੀਂ ਸਾ이드 ਯਾ ਬੀਅਰ ਸ਼ਾਪਸ ਜੀ ਟੋਟਲ ਨੰਬਰ ਆਫ ਉਹ ਸ਼ਾਪਸ ਜਿਹੜੀਆਂ ਕਿਹਦੇ ਕਿੰਨੇ ਬੀਅਰ ਦੀ ਵਸਤੂ ਹੈ ਪਿਛਲੇ ਸਾਲ ਲਗਭਗ 35 ਜਿਹੜੀਆਂ ਉਹ ਸ਼ਾਪਸ ਖੁੱਲੀਆਂ ਸੀਗੀਆਂ ਔਰ ਸਾਨੂੰ ਲੱਗਿਆ ਕਿ ਐਕਸਕਲੂਸਿਵ ਬੀਅਰ ਸ਼ਾਪਸ ਜਿਹੜੀਆਂ ਕਿਉਂਕਿ ਯੰਗਸਟਰ ਮੈਂ ਬੜਾ ਓਵਰ ਮਾਈਂਡਡ ਕਹਣਾ ਕਿ ਜੰਗਸਟਰ ਜ਼ਿਆਦਾ ਬੀਅਰ ਨੂੰ ਪ੍ਰੇਫਰ ਕਰਦੇ ਨੇਗੇ ਤੋ ਉਹ ਕਿਤਨਾ ਕਿਤੇ ਜ਼ਿਆਦਾ ਹੋਣੀਆਂ ਚਾਹੀਦੀਆਂ ਸੋ ਇਸ ਲਈ ਜਿਹੜਾ ਇਹ ਐਕਸਕਲੂਸਿਵ बीर शॉप का असी फीस जड़ी है दो लाख तो पच्चीस हजारो नो नो चेंज इन लबन पंजाब बीजेपी अध्यक्ष सुनील जाखड़ साहब उनका कहना है कि जो जो नई पॉलिसी लाई गई है दिल्ली की तर्ज पर लाई गई है और जो दिल्ली के पूर्व मुख्यमंत्री है सिसोदिया साहब वो यहां बैठकर ये पूरी पॉलिसी जो है वो कर रहे हैं बीजेपी को हर रोज आम आदमी पार्टी के सुपने आते हैं जाखड़ साहब को क्योंकि आज उन्होंने कुछ ना कुछ बोलना था कहीं ना कहीं आप लोगों ने भी उनको छापना था इसलिए आज उसने उन्होंने ऐसा बयान दिया है कि पॉलिसी हमारे डिपार्टमेंट के सभी जितने भी हमारे ऑफिसर साहबान हैं और मेरी अध्यक्षता में और हमारी एक कैबिनेट सब कमेटी बनी थी जिसमें हमारे चार मेरे साथ तीन और मंत्री थे हम चारों ने मिलकर ये पॉलिसी बनाई है क्योंकि भारतीय जनता पार्टी अकाली दल और कांग्रेस वाले बहुत ही तड़फ रहे हैं उनको बहुत तकलीफ हो रही है क्योंकि जब कांग्रेस पार्टी थी पंजाब में क्योंकि तब वो कांग्रेस पार्टी के प्रधान थे जाखड़ जी उनकी देखरेख में पंजाब के एक लोग मरे थे पंजाब के में हूस हुई थी तब उनकी आंखों में आंसू नहीं आए थे तब जाखड़ साहब जी की आंखों में आंसू नहीं आए थे क्योंकि उनकी पार्टी के लोग थे वो शराब के माफिया से लगे हुए थे पंजाब में आप लोगों ने लिखा होगा सब लोगों ने लिखा था कि पंजाब में शराब माफिया काम कर रहा है तब वो कांग्रेस पार्टी की देख रेख में काम कर रहा है आज वो भारतीय जनता पार्टी में है आज कुछ और बयान दे रहे हैं तो उनको सोच लेना चाहिए कि आप तब उनके आंखों में कोई आंसू आए थे या नहीं आए थे हम तो लगातार पंजाब के एक्साइज को आगे बढ़ाने का काम कर रहे हैं थैंक यू बिल्कुल वो तो मामला जोड़ा अदालत पेंडिंग है जी जोड़ा वो मामला है कोर्ट का वो अदालत पेंडिंग किसी ने अपोज नहीं किया बल्कि वो सभी लोग आए थे जब मेरी उनसे मीटिंग हुई थी तो सभी ने बड़े अच्छे तरीके से कहा कि आप चाहे ई टेंडरिंग करो चाहे आप रिन्यू करो हम इस पॉलिसी को मानते हैं पूरे पूरे के पूरे एक एक आदमी के मैंने कमेंट जो है वो लिखे हुए हैं थैंक यू